ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ NDA ਦੇ ਕਨਵੀਨਰ ਥਾਪੇ ਜਾਣ ਦੀਆਂ ਅਟਕਲਾਂ ਤੇ ਬੋਲਦੇ ਹੋਏ ਰਾਜ ਸਭਾ ਦੇ ਮੈਂਬਰ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਹੈ ਕਿ ਇਸ ਸੰਬੰਧੀ ਹਾਲੇ ਤੱਕ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ NDA ਵੱਲੋਂ ਕੋਈ ਵੀ ਪੇਸ਼ਕਸ਼ ਨਹੀਂ ਹੋਈ ਹੈ। ਜੇਕਰ ਕੋਈ ਰਸਮੀ ਪੇਸ਼ਕਸ਼ ਮਿਲਦੀ ਹੈ ਤਾਂ ਪਾਰਟੀ ਦੇ ਆਗੂ ਉਹਨਾਂ ਨੂੰ ਇਹ ਪੇਸ਼ਕਸ਼ ਸਵੀਕਾਰ ਕਰਨ ਦੇ ਲਈ ਮਨਾਉਣ ਦੀ ਪੂਰੀ ਕੋਸ਼ਿਸ਼ ਕਰਨਗੇ। ਦੱਸ ਦਈਏ ਕਿ JDU ਦੇ ਪ੍ਰਧਾਨ ਸ਼ਰਦ ਯਾਦਵ ਵੱਲੋਂ NDA ਦੇ ਕਨਵੀਨਰ ਦਾ ਅਹੁਦਾ ਛੱਡਣ ਨਾਲ ਇਹ ਜਗ੍ਹਾ ਖਾਲੀ ਹੋਈ ਸੀ ਅਤੇ NDA ਵੱਲੋਂ ਪ੍ਰਕਾਸ਼ ਸਿੰਘ ਬਾਦਲ ਨੂੰ ਕਨਵੀਨਰ ਥਾਪੇ ਜਾਣ ਦੀਆਂ ਅਟਕਲਾਂ ਲਗਾਈਆਂ ਜਾ ਰਹੀਆਂ ਨੇ।
ਨਹੀਂ, ਇਸ ਤਰ੍ਹਾਂ ਕੋਈ ਨਾ ਮਨਾ ਹੋਇਆ, ਉਹ ਤਾਂ ਸਾਡੀ ਆਪਸ 'ਚ ਗੱਲ ਹੋਈ ਸੀ। ਅਜੇ ਤੱਕ ਕੋਈ ਆਫੀਸ਼ੀਅਲੀ ਨਹੀਂ ਆਈ ਹੈ ਆਫਰ ਆਫੀਸ਼ੀਅਲੀ, ਕਿਉਂਕਿ ਅਜੇ ਤੱਕ ਕੋਈ NDA ਦੀ ਮੀਟਿੰਗ ਵੀ ਨਹੀਂ ਹੋਈ, ਆਈ ਨਹੀਂ। ਪਰ ਅਸੀਂ ਜਨਰਲੀ ਗੱਲ ਕੀਤੀ ਸੀ, ਉਹ ਕਹਿੰਦੇ ਮੈਂ ਨਹੀਂ ਬਣਨਾ, ਜੇ ਆਈ ਵੀ ਆਫਰ ਤੇ ਮੈਂ ਨਹੀਂ ਬਣਨਾ, ਪਰ ਜੇ ਅਗਰ ਕੋਈ ਆਫਰ ਆਉਂਦੀ ਹੈ ਅਸੀਂ ਉਹਨਾਂ ਨੂੰ ਮਨਾਉਣ ਦਾ ਯਤਨ ਕਰਾਂਗੇ। ਨਹੀਂ, ਅਸੀਂ ਤਾਂ ਚਾਹੁੰਦੇ ਹਾਂ ਵੀ ਬਣਨਾ ਚਾਹੀਦਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਕਹੀਏ ਵੀ ਤੁਸੀਂ ਬਣੋ ਜੀ। ਉਹ ਤਾਂ ਜਨਰਲੀ ਕਹਿੰਦੇ ਸੀ ਵੀ ਇੱਥੇ ਮੇਰੇ ਕੋਲ ਟਾਈਮ ਹੀ ਇੰਨਾ ਹੈ, ਇੱਥੇ ਟਾਈਮ ਵਿਹਲਾ, ਮੈਨੂੰ ਮੁਸ਼ਕਿਲ ਹੈ ਨਿਕਲਣਾ, ਤੇ ਵੈਸੇ ਸੀ, ਪਰ ਕੋਈ ਨਹੀਂ, ਅਸੀਂ ਕੋਸ਼ਿਸ਼ ਕਰਾਂਗੇ ਜਦੋਂ ਆਉਂਦੇ ਨੇ ਬਾਹਰੋਂ ਬਾਹਰ, ਅਗਰ ਕੋਈ ਆਫੀਸ਼ੀਅਲ ਕਮਿਊਨੀਕੇਸ਼ਨ ਆਉਂਦਾ ਫਿਰ ਉਹਨਾਂ ਨਾਲ ਗੱਲ ਕਰਕੇ ਦੇਖਾਂਗੇ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।